ਇਹ ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹ ਤੇ ਹਰ ਵੇਲੇ ਇਹੋ ਆਖਦੇ ਸੀ, ਮੇਰੀ ਮਾਲਕਾ ਪੂਰੀ ਫਰਿਆਦ ਕਰਦੇ। ਮੇਰਾ ਪਿਤਾ ਲੈ ਲਾ, ਮੇਰੇ ਪੁੱਤ ਲੈ ਲਾ, ਮੇਰਾ ਵਸਦਾ ਘਰ ਬਰਬਾਦ ਕਰ ਦੇ। ਰਹੇ ਵਸਦਾ ਨਾ ਪਰਿਵਾਰ ਮੇਰਾ, ਤੇ ਮੇਰੇ ਪੰਥ ਨੂੰ ਸਦਾ ਆਬਾਦ ਕਰ ਦੇ। ਏ ਕਲਗੀ ਵਾਲਿਆ, ਕਰਾਂ ਬਿਆਨ ਕਿੱਦਾਂ, ਜੋ ਜੋ ਤੇਰੇ ਪਰਿਵਾਰ ਤੇ ਬੀਤੀਆਂ ਨੇ। ਲੋਕੀ ਪੁੱਤ ਵਿਆਹ ਕੇ ਕਰਨ ਖੁਸ਼ੀਆਂ, ਤੁਸਾਂ ਸ਼ਹੀਦ ਕਰਵਾ ਕੇ ਕੀਤੀਆਂ ਨੇ। ਪੁੱਤਾਂ ਵਾਲਿਓ, ਸ੍ਰੀ ਦਸ਼ਮੇਸ਼ ਜੀ ਨੇ ਏਦਾਂ ਜੰਜ ਚੜ੍ਹਾਈ ਸੀ ਪੁੱਤਰਾਂ ਦੀ। ਦੋ ਨਾਲ ਦਾਦੀ, ਦੋ ਨਾਲ ਪਿਤਾ, ਇਹ ਵੰਡ ਇਤਰਾਂ ਪਾਈ ਸੀ ਪੁੱਤਰਾਂ ਦੀ। ਇਹ ਚਾਰੇ ਮੌਤ ਦੇ ਨਾਲ ਵਿਆਹੇ ਇਹਨੇ, ਤੇ ਡੋਲੀ ਇੱਕ ਵੀ ਨਾ ਘਰ ਆਈ ਪੁੱਤਰਾਂ ਦੀ।
ਇਹ ਰੋਇਆ ਰੁੱਖ ਕੁਹਾੜੇ ਦਾ ਵੇਖ ਦਸਤਾ, ਇਹ ਕੱਟ ਜੜ੍ਹਾਂ ਨੂੰ ਲਾਇਆ ਤੇ ਆਪਣੇ ਨੇ। ਇਹ ਬੁਲਬੁਲ ਰੋ ਪਈ ਮਾਲਣ ਹੱਥ ਵੇਖ ਸੂਈ, ਛੇਕ ਫੁੱਲਾਂ ਵਿੱਚ ਪਾਇਆ ਤੇ ਆਪਣੇ ਨੇ। ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਇਹ ਲਾਂਬੂ ਚਿਖਾ ਨੂੰ ਲਾਇਆ ਤੇ ਆਪਣੇ ਨੇ। ਦਸਵੇਂ ਪਾਤਸ਼ਾਹ ਦੇ ਜਿਗਰ ਦੇ ਟੋਟਿਆਂ ਨੂੰ ਵਿੱਚ ਨੀਹਾਂ ਚਿਣਵਾਇਆ ਤੇ ਆਪਣੇ।